13 ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਨੇ, ਤਾਂ 4 ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਕਰਨ ਦਾ ਐਲਾਨ ਕਰ ਦਿੱਤਾ। ਅੱਜ ਜਗਜੀਤ ਡੱਲੇਵਾਲ ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿਸ ਤੋਂ ਬਾਅਦ ਡੱਲੇਵਾਲ ਦੇ ਵੱਲੋਂ ਸੁਪਰੀਮ ਕੋਰਟ ਤੇ ਸਰਕਾਰ ਦਾ ਧੰਨਵਾਦ ਵੀ ਕੀਤਾ, ਖੁਸ਼ੀ ਜ਼ਾਹਰ ਕੀਤੀ ਆ। ਆਖਰ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਵੱਡੇ ਹੋਰ ਐਲਾਨ ਕਰ ਦਿੱਤੇ। ਕੀ ਕੁਝ ਕਿਹਾ ਕਿਸਾਨਾਂ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣ ਤੋਂ ਬਾਅਦ, ਇੱਕ ਵਾਰ ਕਿਸਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦੇਸ਼ ਵਾਸੀਆਂ ਦੀ ਇੱਕ ਭਾਵਨਾ ਸੀ, ਪਤਾ ਹੈ ਕਿ ਜਗਜੀਤ ਸਿੰਘ ਡੱਲੇਵਾਲ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਨੇ, ਜਿਹਦਾ ਅੱਜ 33ਵਾਂ ਦਿਨ ਹੋ ਗਿਆ। 33 ਦਿਨਾਂ ਦੇ ਵਿੱਚ ਪੂਰੇ ਭਾਰਤ ਦੀ ਜਿਹਦੀ ਇੱਛਾ ਹੈ, ਉਹਨਾਂ ਨੇ ਜਤਾਈ ਆ ਸਾਡੇ ਕੋਲੇ ਆ ਕੇ ਜੀ ਅਸੀਂ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ। ਹਰੇਕ ਦੀ ਇੱਛਾ ਹੈ। ਬਹੁਤ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਸਾਡੇ ਬਜ਼ੁਰਗ, ਜਿਹੜੇ ਸਾਡੇ ਕਿਸਾਨ ਵਰਕਰ, ਅਸੀਂ ਉਹਨਾਂ ਨੂੰ ਮਿਲਾ ਨਹੀਂ ਸਕੇ। ਤਾਂ ਰਾਤ ਜਦੋਂ ਅਸੀਂ ਇਕੱਠੇ ਹੋਏ ਆ, ਡੱਲੇਵਾਲ ਸਾਹਿਬ ਨੇ ਮੈਨੂੰ ਇਹ ਕਿਹਾ ਕਿ ਵੀ ਜਦੋਂ ਤੁਹਾਡੇ ਕੋਲੋਂ ਬਾਹਰੋਂ ਮੈਨੂੰ ਪਤਾ ਲੱਗਦਾ ਬਈ ਜਿਹੜੀ ਸੰਗਤ ਆ ਰਹੀ ਹੈ, ਉਹ ਤੁਸੀਂ ਇੱਕ ਸ਼ਬਦ ਵਰਤ ਰਹੇ ਹੋ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨੇ ਆ। ਤੋਂ ਮੇਰੀ ਭਾਵਨਾ ਹੈ ਕਿ ਮੈਂ ਪੂਰੇ ਦੇਸ਼ ਦੇ ਵਿੱਚ ਇਸ ਮੋਰਚੇ ਨੂੰ ਖੜਾ ਕਰਨ ਵਾਸਤੇ ਵੱਡੀਆਂ ਵੱਡੀਆਂ ਸਟੇਟਾਂ ਦੇ ਵਿੱਚ ਕਿਸਾਨ ਮੀਟਿੰਗਾਂ ਕੀਤੀਆਂ, ਰੈਲੀਆਂ ਕੀਤੀਆਂ, ਲੱਖਾਂ ਲੋਕਾਂ ਦਾ ਇਸ ਮੋਰਚੇ ਨਾਲ ਜੁੜਿਆ ਹੋਇਆ, ਜਿਹੜੇ ਇਸ ਵਕਤ ਤਿੰਨ ਮੋਰਚੇ ਪੂਰੇ ਚੱਲ ਰਹੇ ਨੇ, ਰਤਨਪੁਰਾ, ਖਨੌਰੀ, ਸ਼ੰਭੂ। ਉਹਦੇ ਵਿੱਚ ਦੀ ਕੀ ਹੋਇਆ, ਕੀ ਗਿਆ, ਮੇਰੀ ਭਾਵਨਾ ਹੈ ਕਿ ਤੁਸੀਂ ਜਲਦੀ ਹੀ ਜਿਹੜੀ ਸੰਗਤ ਹੈ ਪੂਰੇ ਦੇਸ਼ ਦੀ, ਇਕੱਲੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਇੱਕ ਸੰਦੇਸ਼ ਦਿਓ, ਖਨੌਰੀ ਸੱਦੋ ਤੇ ਮੈਂ ਸਾਰਿਆਂ ਦੇ ਦਰਸ਼ਨ ਕਰਾਂ। ਅਸੀਂ ਜਦੋਂ ਮੀਟਿੰਗ ਦੇ ਵਿੱਚ ਵਿਚਾਰਿਆ, ਸਾਡੇ ਫੋਰਮ ਦੇ ਵਿੱਚ ਦੋਨੇ ਫੋਰਮਾਂ ਨੇ ਕਿ ਵੀ ਠੀਕ ਹੈ, ਜਿਹੜੀ ਡੱਲੇਵਾਲ ਸਾਹਿਬ ਦੀ ਇੱਛਾ ਹੈ, ਕਿਉਂਕਿ ਜਦੋਂ ਬੰਦਾ ਸੋਚਦਾ ਇਕੱਲਾ ਸਾਰੀ ਸਥਿਤੀ ਨੂੰ, ਉਹਦੇ ਅੰਦਰੋਂ ਮਨ ਚੋਂ ਜਿਹੜੀ ਭਾਵਨਾਵਾਂ ਆਉਂਦੀ ਆ, ਤੋਂ ਜਿਹੜੀ ਸਥਿਤੀ 'ਚ ਡੱਲੇਵਾਲ ਸਾਹਿਬ ਜਾ ਰਹੇ ਨੇ, ਤਾਂ ਉਹ ਮਨ ਦੀ ਉਹਨਾਂ ਦੀ ਭਾਵਨਾ ਹੈ ਕਿ ਮੈਂ ਲੱਖਾਂ ਲੋਕਾਂ ਦੇ ਵਿੱਚ ਆ ਕੇ ਹੋ ਸਕਿਆ ਜੇ ਇੱਕ ਦੋ ਸ਼ਬਦ ਜ਼ਰੂਰ ਬੋਲਾਂ। ਤਾਂ ਉਹ ਅਸੀਂ ਫੈਸਲਾ ਕੀਤਾ ਕਿ 4 ਤਰੀਕ ਨੂੰ, ਜਾਣੇ 4 ਜਨਵਰੀ ਨੂੰ ਐਸੇ ਜਗ੍ਹਾ ਦੇ ਵਿੱਚ, ਖਨੌਰੀ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰਾਂਗੇ।
ਲੱਖਾਂ ਲੋਕ ਉਹਦੇ ਵਿੱਚ ਆਉਣਗੇ ਪੂਰੇ ਭਾਰਤ ਦੇ ਵਿੱਚੋਂ, ਇਕੱਲੇ ਪੰਜਾਬ ਚੋਂ ਨਹੀਂ, ਸਾਡੇ ਹਰਿਆਣਾ, ਉੱਤਰ ਪ੍ਰਦੇਸ਼, ਸਾਰੀਆਂ ਸਟੇਟਾਂ ਦੇ ਜਿੱਥੇ ਜਿੱਥੇ ਡੱਲੇਵਾਲ ਸਾਹਿਬ ਗਏ ਨੇ, ਜਿੱਥੇ ਜਿੱਥੇ ਕੰਮ ਕੀਤਾ, ਮੀਟਿੰਗਾਂ ਕੀਤੀਆਂ ਨੇ, ਜਿੱਥੇ ਸਾਡੇ ਦੋਨੇ ਫੋਰਮ ਦੇ ਜਿਹੜੇ ਲੋਕ ਨਹੀਂ ਆ ਸਕੇ ਇੱਥੇ, ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਕਿ 4 ਜਨਵਰੀ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਕਰਾਂਗੇ, ਜਿਹਦੇ ਵਿੱਚ ਡੱਲੇਵਾਲ ਸਾਹਿਬ ਜ਼ਰੂਰ ਕੋਸ਼ਿਸ਼ ਕਰਨਗੇ, ਜਿਹੇ ਜਿਹੀ ਉਹਨਾਂ ਦੀ ਪੋਜੀਸ਼ਨ ਹੈ, ਜਿਹੇ ਜਿਹੇ ਹਾਲਾਤ ਹੈ, ਜਿਹੇ ਜਿਹਾ ਮਾਹੌਲ ਬਾਹਰੋਂ ਸਰਕਾਰਾਂ ਵੀ ਰਚ ਰਹੀਆਂ ਨੇ, ਪਰ ਇਸ ਨੂੰ ਮੰਨਦੇ ਹੋਏ ਕਿ ਰਾਤ ਜਿਹੜੀ ਮੈਨੂੰ ਡੱਲੇਵਾਲ ਸਾਹਿਬ ਨੇ ਕਹੀ ਹੈ, ਉਹਨਾਂ ਦੀ ਅਸੀਂ ਬੇਨਤੀ ਪ੍ਰਵਾਨ ਕੀਤੀ। ਸਾਡੇ ਪਹਿਲਾਂ ਤਾਂ ਮੈਂ ਦੋਨੇ ਫੋਰਮਾਂ ਦਾ ਧੰਨਵਾਦ ਕਰਦਾ ਕਿ ਜਿਹੜੀ ਉਹਨਾਂ ਦੀ ਭਾਵਨਾ ਸੀ ਡੱਲੇਵਾਲ ਸਾਹਿਬ ਦੀ, ਉਹਨਾਂ ਨੇ ਪ੍ਰਵਾਨ ਕੀਤੀ। 4 ਜਨਵਰੀ ਨੂੰ ਇੱਥੇ ਬਹੁਤ ਵੱਡਾ ਕਿਸਾਨਾਂ ਦਾ ਇਕੱਠ ਹੋਊਗਾ ਤੇ ਕੋਸ਼ਿਸ਼ ਕਰਾਂਗੇ ਕਿ ਡੱਲੇਵਾਲ ਸਾਹਿਬ ਉਹਦੇ ਦੋ ਸ਼ਬਦ ਜ਼ਰੂਰ ਬੋਲਣ। ਜੋ ਹੁਣ ਤੱਕ ਦੀ ਸਥਿਤੀ ਹੈ, ਜੋ ਸਰਕਾਰ ਨੇ ਕੀਤਾ, ਜੋ ਕਿਸਾਨਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਰਿਆਂ ਦਾ ਉਹ ਜਿਹੜਾ ਉਹਦੇ 4 ਤਰੀਕ ਨੂੰ ਇੱਥੇ ਬੋਲਿਆ ਵੀ ਜਾਊਗਾ, ਖੁੱਲ੍ਹ ਕੇ ਸਾਰੇ ਬੁਲਾਰਿਆਂ ਨੂੰ ਬੁਲਾਇਆ ਵੀ ਜਾਊਗਾ। ਧੰਨਵਾਦ। ਅਗਲੀ ਗੱਲ।
बहुत बहुत धन्यवाद काका सिंह कोटला जी का। मैं निवेदन करूंगा आदरणीय सुखजिंदर सिंह खोसा जी, वो 30 तारीख की तैयारियों के बारे में आपको अवगत कराएंगे।
ਪ੍ਰੈਸ ਵਾਲੇ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪ ਸਭ ਭਲੀ ਭਾਂਤ ਜਾਣਦੇ ਹੋ ਕਿ 13 ਫਰਵਰੀ ਤੋਂ ਲੈ ਕੇ ਜਿਹੜਾ ਸੰਘਰਸ਼ ਆ ਉਹ ਬੜਾ ਪੀਸਫੁਲ ਚੱਲ ਰਿਹਾ, ਜਿੱਥੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ 26 ਨਵੰਬਰ ਤੋਂ ਲੈ ਕੇ ਆ ਜਿਹੜਾ 32ਵਾਂ ਦਿਨ ਹੋ ਗਿਆ, ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ 33ਵਾਂ ਦਿਨ ਹੋ ਗਿਆ। ਤੇ ਉਸ ਨੂੰ ਵੇਖਦਿਆਂ ਹੋਇਆਂ ਜਿਹੜਾ 30 ਤਰੀਕ ਨੂੰ ਸਾਰਾ ਪੰਜਾਬ ਬੰਦ ਦਾ ਸੱਦਾ ਦੇ ਰਹੇ ਆ। ਔਰ ਮੈਂ ਇਸ ਮੰਚ ਤੋਂ ਦੱਸਣਾ ਚਾਹੁੰਦਾ ਵੀ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਹੋਰ ਆ ਤੇ ਬਾਕੀ ਜਿਵੇਂ ਬੱਸਾਂ ਵਾਲਾ ਮਹਿਕਮਾ ਹੋਵੇ, ਚਾਹੇ ਸਾਡੇ ਕੋਲ ਜਿਵੇਂ ਪਟਵਾਰੀ ਜਿਹੜੇ ਪੰਜਾਬ ਦੇ ਸੂਬਾ ਪ੍ਰਧਾਨ ਨੇ ਬਲਰਾਜ ਸਿੰਘ ਜੀ, ਉਹਨਾਂ ਨੇ ਵੀ ਕਿਹਾ ਵੀ ਅਸੀਂ ਕਾਲੇ ਬਿੱਲੇ ਲਾ ਕੇ ਉਸ ਦਿਨ ਕੋਈ ਕੰਮ ਨਹੀਂ ਕਰਾਂਗੇ। ਤੇ ਜੇ ਮੈਂ ਗੱਲ ਕਰਾਂ, ਜਿੰਨੇ ਵੀ ਰਿਕਸ਼ਾ ਚਾਲਕ ਨੇ, ਟਰਾਂਸਪੋਰਟਰ ਨੇ, ਜਿੰਨੇ ਵੀ ਬੱਸਾਂ ਵਾਲੇ ਅਦਾਰੇ ਨੇ, ਜੋ ਸਾਰੇ ਅਦਾਰੇ ਨੇ, ਉਹਨਾਂ ਨੇ ਇੱਕ ਵੱਡਾ ਵਿਸ਼ਵਾਸ ਜਤਾਇਆ ਕਿ 30 ਤਰੀਕ ਨੂੰ ਟੋਟਲ ਪੰਜਾਬ ਦਾ ਅਸੀਂ ਬੰਦ ਦਾ ਸਮਰਥਨ ਕਰਾਂਗੇ, ਜਿਹੜਾ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਜਿਹੜੀਆਂ ਦੁਕਾਨਾਂ ਵੀ ਬੰਦ ਕਰਾਂਗੇ, ਕੇਵਲ ਤੇ ਕੇਵਲ ਇਕੱਲੇ ਹਸਪਤਾਲ ਤੇ ਜੇ ਕੋਈ ਐਮਰਜੈਂਸੀ ਆ ਉਹ ਅਸੀਂ ਲਗਾਉਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਜੇ ਮੈਂ ਗੱਲ ਕਰਾਂ ਸਰਕਾਰ ਦੀ, ਜਿੱਥੇ ਅੱਜ 33 ਦਿਨ ਬੀਤ ਜਾਣ ਤੇ ਸਰਕਾਰ ਹਲੇ ਵੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਜਿਸ ਨੂੰ ਅਸੀਂ ਜਗਾਉਣ ਦੀ ਬਾਬਤ ਇਹ ਜਿਹੜਾ 30 ਨੂੰ ਬੰਦ ਦਾ ਸੱਦਾ ਦਿੱਤਾ, ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹ ਜਿਹੜੀ ਐਜੀਟੇਸ਼ਨ ਆ, ਇਹ ਇੱਕ ਕਿਸਾਨਾਂ ਲਈ ਐਜੀਟੇਸ਼ਨ ਆ, ਕਿਸਾਨੀ ਬਚਾਉਣ ਲਈ ਐਜੀਟੇਸ਼ਨ ਆ, ਤਾਂ ਜੋ ਕਿ ਟੋਟਲ ਅਵਾਮ ਨੂੰ ਅਸੀਂ ਇਸ ਮੀਡੀਆ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਾਗਰੂਕ ਕਰਦੇ ਹਾਂ, ਕਿਸਾਨ ਵੀਰੋ, ਤੁਸੀਂ ਸਾਰੇ ਜਾਣਿਆਂ ਨੇ 30 ਤਰੀਕ ਨੂੰ ਆਪਦੇ ਕੀਮਤੀ ਰੁਝੇਵੇਂ ਛੱਡ ਕੇ ਇਸ ਬੰਦ ਦੇ ਸੱਦੇ ਨੂੰ ਪੂਰਨ ਤੌਰ ਤੇ ਯੋਗਦਾਨ ਬਣਾਉਣਾ, ਕਿਉਂਕਿ ਅੱਜ ਲੋੜ ਆ ਕਿਸਾਨੀ ਤੇ ਪਹਿਰਾ ਦੇਣ ਤੇ, ਜਵਾਨੀ ਤੇ ਪਹਿਰਾ ਦੇਣ ਤੇ ਲੋੜ ਆ, ਕਿਉਂਕਿ ਜਿਹੜੇ ਕਿੱਤੇ ਨੇ ਸਾਰੇ ਕਿਸਾਨੀ ਨਾਲ ਜੁੜੇ ਹੋਏ ਨੇ। ਜੇ ਕਿਸਾਨੀ ਖਤਮ ਹੁੰਦੀ ਆ ਤੇ ਹੋ ਸਕਦਾ ਸਾਰੀ ਚੈਨ ਹੀ ਮਤਲਬ ਟੁੱਟ ਸਕਦੀ ਆ। ਸੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਆਪਾਂ 30 ਦਾ ਬੰਦ ਦਾ ਸੱਦਾ, ਇਹਨੂੰ ਵੱਡਾ ਸਫਲ ਬਣਾਈਏ। ਜਿੰਨੇ ਟਰੈਕਟਰ ਟਰਾਲੀਆਂ ਸਾਰੇ ਆਪਣੇ ਉੱਥੇ ਸ਼ਹਿਰਾਂ ਦੇ ਵਿੱਚ ਹੋਣ, ਤਾਂ ਜੋ ਕਿ ਕੋਈ ਵੀ ਵਹੀਕਲ ਜਿਹੜਾ ਉੱਥੇ ਕੋਈ ਆਵਾਜਾਈ ਜਿਹੜੀ ਪੂਰੀ ਠੱਪ ਕਰ ਸਕੀਏ। ਇਹਨਾਂ ਬੇਨਤੀਆਂ ਕਰਦਾ, ਦਾਸ ਬੇਨਤੀ ਕਰ।
बहुत बहुत धन्यवाद आदरणीय सुखजिंदर सिंह खोसा जी का। मैं साथियों, हमारे अन्य सीनियर लीडर भी बोलने हैं, उनको भी बड़े महत्वपूर्ण विषय आपके साथ साझा करने हैं। मैं उनसे अनुमति लेके दो महत्वपूर्ण बातें आपके साथ साझा करना चाह रहा हूं। पहली बात जो आदरणीय काका सिंह कोटला जी ने कही, दोनों फोरमों के नेताओं के लिए सरदार जगजीत सिंह डल्लेवाल जी ने ये संदेश दिया था कि भाई अलग अलग डॉक्टरों की रिपोर्ट्स आ रही हैं कि उनकी स्थिति बहुत गंभीर है, उनकी स्थिति बड़ी नाजुक है। 33 दिन उनके आमरण अनशन को हो चुके हैं। पिछले 2-3 दिनों से पानी पीने में भी उनको समस्या आ रही है। तो उन्होंने अपनी भावना प्रकट करी कि 43-44 साल मैंने जिस किसान कौम की, किसान समाज की मैंने सेवा करी है, मैं उन सब के दर्शन करना चाह रहा हूं। उनकी भावना का सत्कार करते हुए, उनकी भावना का सम्मान करते हुए दोनों मोर्चों ने यह तय किया है कि 4 जनवरी को खनौरी मोर्चे पे देश भर से लाखों किसान इकट्ठे होंगे, बड़ी संख्या में देश के कोने कोने से किसान आएंगे। और आप देख ही रहे हैं, चाहे सोशल मीडिया प्लेटफॉर्म्स हो या कोई भी प्लेटफॉर्म हो, वहां पे सरदार जगजीत सिंह डल्लेवाल जी के आमरण अनशन की गूंज है। तो सब लोगों की, देश के सभी लोगों की भावनाओं का सत्कार करते हुए ये तय किया गया है कि 4 जनवरी को खनौरी मोर्चे पे एक बहुत बड़ी विशाल किसान महापंचायत रखी गई है। सरदार जगजीत सिंह डल्लेवाल जी सारी संगत का उस दिन दर्शन करेंगे और वो प्रयास करेंगे कि कुछ जरूरी 1 या 2 मिनट का वो संदेश भी देशवासियों के नाम देंगे। तो आपके माध्यम से तमाम देशवासियों से हमारी हाथ जोड़ के प्रार्थना है, हाथ जोड़ के ये विनती है जिस सरदार जगजीत सिंह डल्लेवाल जी ने अगली पीढ़ी के भविष्य को बचाने के लिए, किसानी को बचाने के लिए, एमएसपी गारंटी कानून दिलाने के लिए अपनी जिंदगी दांव पे लगा दी है, जिन्होंने कुछ दिन पहले मंच से आके कहा था कि जिस कुर्बानी के रास्ते पे चल पड़ा हूं, इसकी एक ही मंजिल है, या तो एमएसपी कानून बनेगा या फिर मैं अपनी जान दूंगा, मैं अपनी कुर्बानी दूंगा। तो जिस महान योद्धा जगजीत सिंह डल्लेवाल जी ने समाज के लिए इतनी बड़ी कुर्बानी का फैसला ले लिया, उनकी इच्छा है, उनकी भावना है कि वो आप सबके दर्शन करें। इसलिए तमाम देशवासियों से प्रार्थना है कि 4 जनवरी को खनौरी मोर्चे पे अधिक से अधिक संख्या में पूरी ताकत के साथ पहुंचे।